ਖੁਸ਼ਖਬਰੀ, ਖੁਸ਼ਖਬਰੀ! ਅੱਜ ਡੇਰਾ ਬਾਬਾ ਨਾਨਕ ਵਿਖੇ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਸ਼ਹਿਰ ਵਿੱਚ ਬੱਚਿਆਂ ਦੇ ਲਈ ਸੋਨੀ ਗਿਫਟ ਹਾਊਸ ਖੁੱਲ ਗਿਆ ਹੈ। ਸੋਨੀ ਗਿਫਟ ਹਾਊਸ ਤੇ ਆਓ ਅਤੇ ਆਪਣੇ ਬੱਚਿਆਂ ਲਈ ਮਨਪਸੰਦ ਚੀਜ਼ਾਂ ਲੈ ਕੇ ਜਾਓ। ਸੋਨੀ ਗਿਫਟ ਹਾਊਸ, ਡੇਰਾ ਬਾਬਾ ਨਾਨਕ, ਬਟਾਲਾ ਰੋਡ, ਨਜ਼ਦੀਕ ਪੰਜਾਬ ਨੈਸ਼ਨਲ ਬੈਂਕ ਅਤੇ ਨਜ਼ਦੀਕ ਬਿਜਲੀ ਘਰ। ਸੋਨੀ ਗਿਫਟ ਹਾਊਸ ਵਿੱਚ ਜਾਓ ਅਤੇ ਆਪਣੇ ਮਨਪਸੰਦ ਦੇ ਬੱਚਿਆਂ ਲਈ ਚੀਜ਼ਾਂ ਲੈ ਕੇ ਆਓ।
ਜਿਹਨੂੰ ਤੁਹਾਨੂੰ
ਵੱਧ ਤੋਂ ਵੱਧ ਚੀਜ਼ਾਂ ਲਿਆਓ, ਘੱਟ ਰੇਟ, ਸਭ ਤੋਂ ਵਧੀਆ ਚੀਜ਼ਾਂ ਸਸਤੇ ਰੇਟਾਂ ਤੇ ਲੈ ਕੇ ਜਾਓ।
ਬੱਚਿਆਂ ਦੇ ਪੜ੍ਹਾਈ ਵਾਲਾ ਟੇਬਲ ਆ ਜੀ, ਖੂਬਸੂਰਤ ਟੇਬਲ ਬੱਚਿਆਂ ਦੀ ਪੜ੍ਹਾਈ ਵਾਲਾ।
ਸੋਨੀ ਗਿਫਟ ਹਾਊਸ, ਡੇਰਾ ਬਾਬਾ ਨਾਨਕ।
ਗੱਲ ਕਰਦੇ ਹਾਂ ਤੇ ਇੱਥੇ ਤੁਸੀਂ ਆ ਦੇਖ ਰਹੇ ਹੋ ਘੜੀ ਵੀ, ਕਿਆ ਬਾਤਾਂ ਜੀ, ਬਹੁਤ ਸ਼ਾਨਦਾਰ ਘੜੀ ਵੀ ਆ। ਬੱਚਾ ਜਿਹੜਾ ਆਪਣਾ ਟਾਈਮ ਵੀ ਦੇਖ ਸਕਦਾ ਹੈਗਾ ਵਾ। ਵਧੀਆ ਖੂਬਸੂਰਤ, ਹਾਂਜੀ ਹੈ, ਕਿਆ ਬਾਤਾਂ ਜੀ, ਸੈੱਟ ਬਹੁਤ ਵਧੀਆ ਜੀ। ਇੱਧਰ ਵੀ ਲੱਗਾ ਹੈਗਾ ਵਾ ਚਾਰ ਕੁਰਸੀਆਂ ਤੇ ਟੇਬਲ। ਘਰ ਪਰੌਣੇ ਵੀ ਤੁਹਾਡੇ ਆਉਂਦੇ ਨੇ ਤੇ ਬੜੇ ਅਰਮਾਨ ਨਾਲ ਚਾਰ ਜਣੇ ਵੈਸੇ ਹੀ ਬਹਿ ਸਕਦੇ ਨੇ। ਟੱਪ, ਕਿਆ ਬਾਤਾਂ ਜੀ, ਛੋਟੇ ਛੋਟੇ ਟੱਪ ਜਿਹੜੇ ਨੇ ਹੈਗੇ, ਕਿਆ ਬਾਤ ਆ। ਗਿਫਟ ਜਿਹਨੂੰ ਆਪਾਂ ਪੰਜਾਬੀ 'ਚ ਪਿਓਰ ਗਿਫਟ ਹੀ ਕਹਿ ਸਕਦੇ ਹੈਗਾ, ਉਹ ਜਿਹੜਾ ਵਾ ਨਾ ਅਸਲ ਜਿਹੜਾ ਸ਼ੋਰੂਮ ਡੇਰਾ ਬਾਬਾ ਨਾਨਕ ਬੱਚਿਆਂ ਦਾ ਗਿਫਟ ਹਾਊਸ, ਸੋਨੀ ਗਿਫਟ ਹਾਊਸ, ਡੇਰਾ ਬਾਬਾ ਨਾਨਕ ਸੋਨੀ ਗਿਫਟ ਹਾਊਸ। ਬਹੁਤ ਖੂਬਸੂਰਤ ਵੱਡੀਆਂ ਕੁਰਸੀਆਂ ਵੀ ਤੁਸੀਂ ਦੇਖ ਸਕਦੇ ਹੈਗੇ ਜੀ। ਆ ਜੀ ਬਹਿਣ ਵਾਲੀਆਂ, ਬਹੁਤ ਖੂਬਸੂਰਤ ਵਧੀਆ, ਹਰ ਤਰ੍ਹਾਂ ਦੀ ਵੈਰਾਈਟੀ ਡੇਰਾ ਬਾਬਾ ਨਾਨਕ ਵਿੱਚ ਤੁਹਾਨੂੰ ਹੁਣੋਂ ਮਿਲੇਗੀ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈਗੀ ਆ ਸੋਨੀ ਡੇਰਾ ਬਾਬਾ ਨਾਨਕ ਬੱਚਿਆਂ ਦਾ ਗਿਫਟ ਹਾਊਸ ਸੋਨੀ। ਆਓ ਚੱਲਦੇ ਨਹੀਂ ਹੁਣ ਕਰਦੇ ਆ ਇਹਨਾਂ ਦੇ ਮਾਲਕ ਨਾਲ ਵੀ ਗੱਲ ਕਰਦੇ ਆ ਵੀ ਉਹ
ਡੇਰਾ ਬਾਬਾ ਨਾਨਕ ਜੀ ਸ਼ੋਰੂਮ ਹੈ ਨਹੀਂ, ਬੱਚਿਆਂ ਨੂੰ ਬਹੁਤ ਤੰਗੀ ਹੁੰਦੀ ਤੇ ਇਸ ਕਰਕੇ ਹੀ ਸ਼ੋਰੂਮ ਦਾ ਉਦਘਾਟਨ ਕੀਤਾ।
ਗੱਲ ਕਰਦੇ ਆ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਆ ਤੁਸੀਂ ਜਿਹੜੀ ਇੱਥੇ ਹੈਗੀ
ਵੈਰਾਈਟੀ ਇੱਕ ਤੋਂ ਲੈ ਕੇ ਜੀ ਸੌ ਤੱਕ ਸਾਰੀ ਵੈਰਾਈਟੀ ਹੈਗੀ।
ਬੱਚਿਆਂ ਦੀ ਵੈਰਾਈਟੀ ਜੇ ਗੱਲ ਕਰੀਏ ਵੀ ਇੱਕ ਆਉਂਦੇ ਨੇ ਛੋਟੇ ਕੋਈ ਸਕੂਟਰ ਇਲੈਕਟ੍ਰੋਨਿਕ, ਤੇ ਪਹਿਲਾਂ ਉਹ ਗੱਲ ਸਭ ਤੋਂ ਪਹਿਲੇ ਗੱਲ ਕਰਦੇ ਵੀ ਜਿਹੜਾ ਸਕੂਟਰ ਦਾ ਵੀ ਰੇਟ ਜਿਹੜਾ ਉਹ ਕੀ ਆ
ਹਾਂਜੀ ਹਾਂਜੀ ਹਾਂਜੀ। ਰੇਟ ਜੀ ਹਜ਼ਾਰ ਤੋਂ ਲੈ ਕੇ ਤੇ ਦਸ ਹਜ਼ਾਰ ਤੱਕ ਵੈਰਾਈਟੀ ਹੈਗੀ, ਪੰਦਰਾਂ ਹਜ਼ਾਰ ਤੱਕ ਵੀ ਹੈਗੀ।
ਇਲੈਕਟ੍ਰੋਨਿਕ?
ਹਾਂਜੀ
ਅੱਛਾ ਚਲੋ ਆਪਾਂ ਥੋੜ੍ਹੇ ਜਿਹੇ ਹੋਰ ਵੀ ਆ ਤਾਂ ਮਰਜ਼ੀ ਤੁਹਾਨੂੰ ਫਿਰ ਦੁਬਾਰਾ ਫੇਰ ਦਿਖਾਉਂਦੇ ਆ। ਹਾਂਜੀ, ਇਹ ਆਪਣੇ ਬੁਲਟ ਮੋਟਰਸਾਈਕਲ ਹੈ ਜੀ, ਇਹਨਾਂ ਦੇ ਕੀ ਇਹਦਾ ਕੀ ਰੇਟ ਆ?
ਹਾਂਜੀ ਹਾਂਜੀ। ਇਹ ਚਾਰ ਹਜ਼ਾਰ ਰੁਪਏ ਦਾ ਜੀ।
ਚਾਰ ਹਜ਼ਾਰ ਰੁਪਏ ਦਾ ਜੀ। ਆ ਵੱਡੀ ਆਪਾਂ ਜਿਹੜਾ ਜੀਪ ਆ, ਇਹ ਸਾਰੀ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਦੀ ਹੈ ਜੀ।
ਇਹ ਪੰਜ ਤੋਂ ਲੈ ਕੇ ਜੀ ਪੰਦਰਾਂ ਹਜ਼ਾਰ ਤੱਕ ਹੈਗੀ। ਹਾਂਜੀ, ਚਾਈਨਾ ਦਾ ਮਾਲ ਨਹੀਂ ਹੈਗਾ ਜੀ।
ਅੱਛਾ, ਇਲੈਕਟ੍ਰੋਨਿਕ ਜਿਹੜੀ ਹੈਗੀ ਆ ਜੀ, ਦਿਖਾਓ ਜੀ ਮਰਜ਼ੀ ਚਲਾ ਕੇ ਨੂੰ ਕਰੋ ਜੀ ਰੰਗ ਬਰੰਗੀ ਜਿਹੜੀਆਂ ਲਾਈਟਾਂ ਕੱਢੀਆਂ ਦੇਖੀਆਂ ਦਾ ਕਰੋ ਸਟਾਰਟ ਜੀ।
ਹਾਂਜੀ, ਸਾਰਾ ਚੱਲ ਜਾਂਦਾ ਅੱਗੇ ਉਹ। ਜਗਾ ਦਿਓ, ਜਗਾ ਦਿਓ ਸਾਰੀਆਂ। ਬਿਜਲੀ ਘਰ ਦੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਲਾਗੇ ਸ਼ੋਰੂਮ ਖੁੱਲ੍ਹਾ ਹੈ ਤੇ ਮੇਰੇ ਭਰਾ ਭੈਣਾਂ ਸਾਰੇ ਆਉਣ, ਸੋਮਵਾਰ ਆਣ ਕੇ ਵਿਜ਼ਿਟ ਕਰਨ। ਇਹ ਤਾਂ ਅੰਮ੍ਰਿਤਸਰ ਉਹਨੂੰ ਘੱਟ ਤੋਂ ਘੱਟ ਰੇਟ ਲੱਗੇਗਾ। ਅਸੀਂ ਸ਼ਹਿਰ ਵਾਸਤੇ ਕੰਮ ਕੀਤਾ ਜੀ।